ਲਓ ਜੀ, ਸ਼ਰਮਾ ਜੀ ਦੇ ਬੇਟੇ ਦਾ ਹੈਗਾ ਬਰਥਡੇ। ਬਰਥਡੇ ਚੱਲਦੇ ਨੂੰ ਦੋ ਦਿਨ ਹੋ ਗਏ ਤੇ ਪੰਦਰਾਂ ਦਿਨ ਹੋਰ ਚੱਲੂਗਾ ਤੇ ਆਫਰਾਂ ਇੰਨੀਆਂ ਤਕੜੀਆਂ ਲਾ ਰੱਖੀਆਂ ਨੇਗੇ, ਕਹਿੰਦਾ ਵੀ ਪੰਦਰਾਂ ਦਿਨ ਆਪਣੇ ਬਰਥਡੇ ਮਨਾਈ ਜਾਣਾ ਜਵਾਕ ਦਾ। ਆ ਜਾਓ ਅੰਦਰ ਚੱਲ ਕੇ ਕਰਵਾਈਏ ਤੁਹਾਡੀ ਗੱਲਬਾਤ। ਠੀਕ ਆ ਜੀ, ਪਹਿਲਾਂ ਵਧਾਈਆਂ ਜੀ ਤੁਹਾਨੂੰ ਬਰਥਡੇ ਦੀ ਜਵਾਕ ਦੀ ਜੀ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ।
ਤੇ ਕੀ ਆਫਰ ਹੈ ਜੀ?
ਆਫਰ ਇਹ ਲਾਤੀ ਵੀਰੇ, ਆਪਾਂ ਜਿਹੜਾ ਤਿੰਨ ਸੌ ਦਾ ਸੂਟ ਸੀ ਸੌ ਚ ਕਰਤਾ, ਸੌ ਰੁਪਏ ਦਾ।
ਸੌ ਰੁਪਏ ਦਾ। ਆਹਾ,
ਜਿੰਨੇ ਮਰਜ਼ੀ ਚੱਕ ਲਓ, ਢੇਰਾਂ ਦੇ ਢੇਰ ਪਏ ਆ, ਜਿੰਨੇ ਮਰਜ਼ੀ ਲੈ ਜਾਓ।
ਆ ਵੀ ਸੌ ਰੁਪਏ ਦਾ ਗਾ।
ਮੈਂ ਕਹਿੰਦਾ ਜਿਹੜਾ ਮਰਜ਼ੀ ਚੱਕ ਲਓ, ਸੌ ਸੌ ਰੁਪਏ ਜੀ।
ਦੇਖ ਲਓ ਜੀ, ਬਾਜ਼ਾਰ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਸੌ ਦਾ ਵਿਕਦਾ ਨੇ।
ਮੈਂ ਕਹਿੰਦਾ ਜਿੰਨਾ ਮਰਜ਼ੀ ਉਹ ਸਾਡਾ ਸੌ ਦਾ, ਜਿੰਨੇ ਮਰਜ਼ੀ ਲੈ ਜਾਓ ਚੱਕ ਕੇ, ਢੇਰਾਂ ਦੇ ਢੇਰ ਹੈ।
ਠੀਕ ਹੈ, ਜੇ ਦੋ ਜੇ ਦੋ ਹਜ਼ਾਰ ਦੀ ਸ਼ੋਪਿੰਗ ਕਰਦਾ ਫਿਰ ਕੀ ਆਫਰ ਹੈਗੀ?
ਫਿਰ ਨਾਲ ਇੱਕ ਹੋਰ ਸੂਟ ਫ੍ਰੀ,
ਇੱਕ ਨਾਲ ਹੋਰ ਫ੍ਰੀ।
ਚਾਹੇ ਇੱਕ ਟੀ-ਸ਼ਰਟ ਲੈ ਜਾਓ ਫ੍ਰੀ, ਆਹ ਟੀ-ਸ਼ਰਟ ਵੀ ਦੇ ਦਾਂਗੇ ਫ੍ਰੀ।
ਠੀਕ ਹੈ ਜੀ, ਠੀਕ ਹੈ।
ਇਹ ਵੀ ਹਜ਼ਾਰ ਦੀਆਂ ਦਸ।
ਕਿੰਨੇ ਦਿਨ ਮਨਾਓਗੇ ਬਰਥਡੇ ਇਹ?
ਇਹ ਪੰਦਰਾਂ ਦਿਨ ਚੱਲੂ ਜੀ।
ਪੰਦਰਾਂ ਦਿਨ।
ਅਡਵਾਨੀ ਦੇ ਵਿਆਹ ਵਾਂਗੂ, ਜਿਵੇਂ ਅੰਬਾਨੀ ਦਾ ਵਿਆਹ ਚੱਲਿਆ ਉਵੇਂ ਚੱਲੂ ਪੰਦਰਾਂ ਦਿਨ।
ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਹੈਗਾ ਬਾਲਾ ਜੀ ਵਾਲੇ ਕਿੱਥੇ ਨੇਗੇ, ਪਰ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਇੱਕ ਵਾਰੀ ਐਡਰੈਸ ਬੋਲ ਦਿਓ ਕਿੱਥੇ ਆਉਣਾ ਪਊਗਾ।
ਭਾਰਤੀਆ ਮਾਡਲ ਰੋਡ, ਡੱਗੀ ਸਕੂਲ ਦੇ ਸਾਹਮਣੇ ਸ਼੍ਰੀ ਬਾਲਾਜੀ ਗਾਰਮੈਂਟਸ ਜੀ।
ਬਾਕੀ ਇਹਦੇ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਕੋਈ ਵੀ ਗੱਲਬਾਤ ਕਰ ਸਕਦੇ।